ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਜੀ? ਇੱਕ ਮਿੰਟ ਕੈਮਰਾ ਸਾਫ਼ ਕਰਕੇ, ਸਭ ਤੋਂ ਪਹਿਲਾਂ ਤਾਂ ਟੱਬ 'ਚ ਪਈ ਜਾਂਦੇ ਆ। ਹੈਂ, ਇੱਕ ਮਿੰਟ। ਲਓ ਜੀ, ਤੇ ਖੇਤ ਆਏ ਸੀ ਸੁਬਹ ਸੁਬਹ, ਤੇ ਮੈਂ ਕਿਹਾ ਨੀਰਾ ਚਾਰਾ ਵੱਢ ਲਈਏ ਪਹਿਲਾਂ ਪਹਿਲਾਂ, ਤੇ ਫੇਰ ਕੋਈ ਦੂਜਾ ਕੰਮ ਛੇੜਾਂਗੇ। ਇੱਕ ਥੋੜ੍ਹੀ ਸਰ੍ਹੋਂ ਵੱਢਣੀ, ਗਿੱਲੀ ਆਈ ਪਈ ਹੈ ਨਾ, 10 ਕੁ ਮਿੰਟ ਉਹ ਤੇ ਲੱਗਣਗੇ ਤੇ 10-15 ਮਿੰਟ ਨੀਰੇ ਲੱਗਣਗੇ ਤੇ ਫੇਰ ਚੱਲਾਂ ਘਰੇ। ਤੇ ਅੱਜ ਆਪਣੇ ਗੋਸ਼ੇ ਮਿੱਤਰ ਦਾ ਕਬੂਤਰ ਹੈਗਾ ਗੇੜਿਆਂ ਦਾ ਅੱਜ, ਹਨਾ, ਜਿਹੜਾ ਛੱਡਣਾ ਲੂਲ ਬਾਈ ਬਾਜੀ 28 ਤਰੀਕ ਨੂੰ, ਤੇ ਉਹਦੇ ਅੱਜ ਗੇੜੇ ਹੈਗੇ। ਤੇ ਬਾਕੀ ਚੱਲ ਕੇ ਦਿਖਾਵਾਂ ਤੁਹਾਨੂੰ ਵੀ ਕਿੰਨੇ ਵਜੇ ਅੱਜ ਬੈਠਾ ਉਹ, ਕੀ ਹਿਸਾਬ ਕਿਤਾਬ ਆ, ਕਿੰਨਾ ਪਾਣੀ ਦਿੱਤਾ ਉਹਨੂੰ ਅੱਜ, ਕਿੰਨਾ ਦੇ ਕੇ ਛੱਡਿਆ ਉਹਨੇ, ਕੀ ਕਰਨਾ, ਕਿੱਥੋਂ ਕੀ ਹੋਣਾ। ਬਣੇ ਰਹੋ, ਖੱਦਾ ਪਾ ਲਾਂਗੇ, ਤੁਹਾਨੂੰ ਸਾਰਾ ਕੁਝ ਦਿਖਾਊਂਗਾ ਵੀਡੀਓ, ਠੀਕ ਹੈ। ਮੈਂ ਤੇ ਕੇਰਾਂ ਪਾਣੀ ਪੀ ਲਾਂ ਘੁੱਟ ਮੈਂ, ਤੇ ਨੀਰਾ ਵੱਢਾਂ ਸਭ ਤੋਂ ਪਹਿਲਾਂ, ਫੇਰ ਵੇਖਦੇ ਕੀ ਬਣਦਾ। ਜੀ, ਤੇ ਨੀਰਾ ਵੱਢ ਕੇ ਕਰਤਾ ਆਪਾਂ ਗੱਡੀ 'ਚ ਲੋਡ। ਲਓ ਜੀ, ਕਰੋ ਚੈੱਕ, ਠੀਕ ਹੈ। ਤੇ ਮੈਂ ਹੁਣ ਮਾੜਾ ਮੋਟਾ ਸਰ੍ਹੋਂ ਹੀ ਵੱਢ ਦਈਏ, ਦੋ ਚਾਰ ਰੋੜੇ ਨਾਲੋਂ ਨਾਲੋਂ, ਜਿੰਨੀ ਕੁ ਆਈ ਪਈ ਹੈ ਨਾ, ਉਨੀ ਕੁ ਵੱਢ ਦਈਏ। ਫਿਰ ਇਹ ਵੀ ਕੰਮ ਕਰਨਾ ਹੀ ਪਊਗਾ, ਠੀਕ ਹੈ। ਤੇ ਬਾਕੀ ਇੱਕ ਹੋਰ ਯਾਰ, ਕੱਲ੍ਹ ਨੂੰ ਬੁੱਢੇ ਨੇ ਗੁੱਡ ਗੱਡ ਪਾਵਾਂਗੇ ਨਾ, ਜਨਾ ਸਮਾਨ ਜਿਹਾ ਉੱਗਰਿਆ ਪਿਆ ਵਾਹਵਾ ਚ, ਤੇ ਬਾਕੀ ਗੁੱਡ ਤਾਂ ਪਾਉਣੀ ਪਊ ਜੀ, ਪਾਉਣੀ ਪਊਗੀ। ਤੇ ਕੇਰਾਂ ਜਿਹੜਾ ਕੰਮ ਅੱਜ ਵਾਲਾ ਪਹਿਲਾਂ ਉਹ ਕਰੀਏ, ਬਾਕੀ ਗੱਲਾਂ ਬਾਅਦ ਚ। ਇਹ ਬਸ ਵੱਢ ਕੇ ਆਪਾਂ ਨਾਲ ਉਹਨਾਂ ਦੇ ਵੱਢਣੇ ਦੋ ਚਾਰ ਰੋੜੇ, ਜਿੰਨੇ ਕੁ ਆਏ ਪਏ ਸੁੱਕੇ ਸੁੱਕੇ, ਹਨਾ, ਤੇ ਹੌਲੀ ਹੌਲੀ ਕਰਕੇ ਵੱਢ ਦਿਆਂਗੇ ਦੋ ਦਿਨਾਂ 'ਚ, ਜਿਵੇਂ ਸੁੱਕੀ ਜਾਇਆ ਕਰੂ ਉਵੇਂ ਵੱਢੀ ਜਾਇਆ ਕਰਾਂਗੇ। ਤੇ ਇਹ ਵੱਢ ਕੇ ਤੇ ਚੱਲਦੇ ਆਂ ਘਰੇ, ਰੋਟੀ ਪਾਣੀ ਖਾ ਕੇ ਤੇ ਫੇਰ ਚੱਲਾਂਗੇ ਗੋਸ਼ੇ ਕੋਲੇ। ਪਹਿਲਾਂ ਨਾਲੇ ਗੋਸ਼ੇ ਨੂੰ ਫੋਨ ਲਾ ਕੇ ਪੁੱਛਾਂ ਮੈਂ ਵੀ ਕੀ ਬਣੀ ਜਾਂਦਾ, ਉੱਡਿਆ ਫਿਰਦਾ, ਕੀ ਕੀ ਚੱਕਰ ਹੈ ਨਾ। ਇੱਥੇ 11 ਵੱਜ ਗਏ ਆ ਤੇ ਆ ਇੰਨੀ ਪਾਂਤ ਲਾਤੀ, ਇੱਥੋਂ ਲੈ ਕੇ ਸਿਰੇ ਤੱਕ, ਥੋੜ੍ਹਾ ਜਿਹਾ ਪਰਿਓਂ ਵੱਢਤਾ ਮੈਂ। ਚਲੋ ਤੁਹਾਨੂੰ ਉਹ ਵੀ ਦਿਖਾਈਏ ਚੱਲ ਕੇ। ਤੇ ਹੁਣ ਰੋਟੀ ਪਾਣੀ ਖਾਈਏ ਚੱਲ ਕੇ, ਲੇਟ ਹੋ ਗਏ। ਤੇ ਸਰ੍ਹੋਂ ਤਾਂ ਪਈ ਆ, ਇਹ 2 ਘੰਟੇ ਦਾ ਕੰਮ ਹੋਰ ਆ। ਮੈਂ ਚਲੋ ਜਿੰਨੀ ਕੁ ਪੱਕੀ ਜਾਂਦੀ ਓਨੀ ਓਨੀ ਵੱਢੀ ਜਾਂਦਾ ਮੈਂ। ਤੇ ਕਿਹੜਾ ਅੱਠ ਨੌ ਓੜੇ ਨਾਲ ਨਾਲ ਵੱਢਤੇ, ਇੱਧਰ ਲਟੀ ਬਾਹਲੀ ਪਈ ਸੀ ਨਾਲ, ਹਨਾ ਯਾਰ, ਤੇ ਇੱਧਰੋਂ ਵੱਢਤੀ ਕੁਛ ਮੈਂ। ਆਓ ਜੀ, ਤੇ ਹੁਣ ਹੱਥ ਧੋ ਕੇ ਤੇ ਚੱਲਦੇ ਆ ਆਪਾਂ ਘਰ ਨੂੰ। ਤੇ ਚਲੋ ਬਾਬੇ ਚੱਲੀਏ, ਘਰੋਂ ਵੀ ਨਹੀਂ ਫੋਨ ਆਇਆ ਤੇ ਰੋਟੀ ਖਾ ਲਾ ਹਨਾ। ਲਓ ਜੀ, ਤੇ ਰੋਟੀ ਪਾਣੀ ਛਕ ਲਿਆ, ਨਹਾਤੇ ਨਹੀਂ ਕੱਲੇ, ਮੈਂ ਚੱਲ ਬਾਅਦ ਚ ਨਹਾਵਾਂ ਘੰਟੇ ਕੁ ਨੂੰ। ਕੇਰਾਂ ਚੱਲੀਏ ਮਨਪ੍ਰੀਤ ਕੋਲੇ ਹਨਾ, ਤੇ ਉੱਥੇ ਚੱਲ ਕੇ ਵੇਖਦੇ ਆ ਕੀ ਬਣੀ ਜਾਂਦਾ। ਤੇ ਗੋਸ਼ੇ ਨੂੰ ਲਾਉਣੇ ਆ ਫੋਨ ਕਿ ਆਪਣਾ ਗੇੜਾਂ ਦਾ ਕਬੂਤਰ ਉੱਡਿਆ ਫਿਰਦਾ ਕਿ ਨਹੀਂ ਉੱਡਿਆ ਫਿਰਦਾ। ਤੇ ਆ ਗਈ ਬਾਜੀ ਨੇੜੇ ਨੇੜੇ ਬਾਬਿਓ, ਤੇ ਪਾਵਾਂ ਖੱਦਾ ਹਨਾ। ਆਉਂਦਾ ਡੱਬਾ, ਡੱਬਾ ਬਹਿੰਦਾ ਲੱਗਦਾ, ਤਿੰਨ ਚਾਰ ਫਿਰਦੇ ਕਬੂਤਰ ਥੱਲੇ ਨੀਵੇਂ ਨੀਵੇਂ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਫਿਰਦੇ ਨੀਵੇਂ। ਤੇ ਆ ਗਏ ਇੱਧਰ ਆਪਾਂ, ਕਬੂਤਰ ਉੱਡੇ ਫਿਰਦੇ ਪੰਜ, ਪੰਜ ਦਿਸ ਗਏ ਮੈਨੂੰ। ਤੇ ਐਂ ਸੱਤ ਛੱਡੇ ਸੀ, ਬਹਿ ਗਏ ਪਹਿਲਾਂ ਜਾਂ ਕੀ ਚੱਕਰ ਹੋਇਆ ਨਾ, ਉਹ ਨਹੀਂ ਮੈਨੂੰ ਪਤਾ। ਤੇ ਇੱਕ ਮਿੰਟ ਥੋੜ੍ਹੀ ਨਿਗਾਹ ਮਰਾਨ। ਇਹ ਬਗਲ ਪੂੰਝੀ ਵਾਲੀ ਕਬੂਤਰੀ ਫਿਰਦੀ, ਠੀਕ ਆ, ਸਾਹਮਣੇ। ਤੇ ਆ ਬਗਲ ਟੂਸੇ ਵਾਲਾ ਡੱਬਾ ਤੇ ਰਸਤਾ ਬਗਲ ਟੂਸਾ ਤੇ ਇੱਕ ਕਬੂਤਰੀ ਫਿਰਦੀ ਆਪਣੀ, ਆਹ ਆਉਂਦੀ ਹੈ ਨਾ, ਆਹ ਆਉਂਦੀ ਕਬੂਤਰੀ। ਲਓ ਜੀ, ਪੰਜ ਉੱਡੇ ਫਿਰਦੇ, ਦੋ ਮੱਲਾ ਅੰਦਰ ਬੈਠੇ ਨਾ, ਉਹ ਚ ਜਾਲ ਜੂਲ ਚ ਬੈਠੇ ਆ। ਚਲੋ ਕੋਈ ਗੱਲ ਨਹੀਂ, ਬਹਿੰਦੇ ਆ, ਦਿਖਾਵਾਂ ਹੁਣ ਬਹਿੰਦੇ ਵੀ। ਬਗਲ ਟੂਸੇ ਵਾਲਾ ਤਾਂ ਆ ਗਿਆ ਕਬੂਤਰ, ਠੀਕ ਆ। ਤੇ ਚਾਰ ਉੱਡੀ ਜਾਂਦੇ ਹੈਗੇ। ਡੱਬਾ, ਬਗਲ ਪੂੰਝ ਵਾਲੀ ਕਬੂਤਰੀ, ਬਗਲ ਟੂਸਾ ਰੱਤਾ, ਡੱਬਾ ਆਪਣਾ ਆਹ ਵਾਲਾ ਹੋ ਗਿਆ, ਕਬੂਤਰੀ ਇੱਕ ਆਹ ਟੂਸੇ ਟੌਰੀ ਵਾਲੀ ਹੋ ਗਈ ਹੈ ਨਾ, ਚਾਰ ਰਹਿ ਗਏ। ਤੇ ਬਸ ਇਹ ਵੀ ਮੈਨੂੰ ਵੀ ਥੋੜੇ ਗੇੜੇ ਪਾਉਣਗੇ। ਤੇ ਪਹਿਲਾਂ ਦੋ ਬਹਿ ਗਏ ਸੀ, ਉਹ ਮੈਂ ਤਾਂ ਹੁਣੀ ਖੇਤੋਂ ਹੀ ਆਇਆ, ਮੈਨੂੰ ਪਤਾ ਨਹੀਂ ਪਹਿਲਾਂ। ਇਹ ਵੀ ਆ ਜਾਣਗੇ ਬਸ ਹੁਣ। ਆ ਗਿਆ ਡੱਬਾ ਵੀ, ਆ ਗਿਆ, ਆ ਗਿਆ, ਆ ਗਿਆ। ਰੀਸੋ ਰੀਸ ਹੀ ਹੋ ਗਿਆ ਹੁਣ ਤਾਂ, ਉਹੀ ਗੱਲ ਬਣ ਗਈ। ਲਓ ਜੀ, ਡੱਬਾ ਵੀ ਲਗਭਗ ਆ ਹੀ ਗਿਆ, ਬਸ ਹੁਣ ਨਹੀਂ ਮੁੜਦਾ ਫਿਰ। ਆਇਆ ਕਿਵੇਂ ਮੁੜੂਗਾ ਮੈਨੂੰ ਲੱਗਦਾ ਦੁਬਾਰੇ ਫਿਰ ਅਜੇ। ਡੱਬਾ, ਡੱਬਾ, ਡੱਬਾ। ਆ ਜਾ ਪੁੱਤ। ਆਏ ਹੁਣ ਡਕਾਈ ਗਏ ਸਮਾਨੇ ਨਾਲ। ਇੱਕ ਮਿੰਟ ਰੁਕ ਰਾ, ਬਹਿਣ ਦੋ ਫੇਰ ਬਹਿਣੇ। ਆ ਗਿਆ ਡੱਬਾ ਜੀ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਚੱਕੋ ਜੀ, ਚੱਕੋ, ਚੱਕੋ, ਚੱਕੋ। ਡੱਬਾ ਵੀ ਆ ਗਿਆ, ਰੱਤਾ ਵੀ ਆ ਗਿਆ, ਗੁਲਾਬੀ ਬਗਲ, ਗੁਲਾਬੀ ਟੂਸਾ। ਬਸ ਤਿੰਨ ਆ ਗਏ, ਦੋ ਰਹਿ ਗਏ, ਟੂ ਪੀਸ ਰਹਿ ਗਏ, ਬਗਲ ਫੁੰਝ ਵਾਲੀ ਕਬੂਤਰੀ ਤੇ ਟੂਸੇ ਟੌਰੀ ਵਾਲੀ ਕਬੂਤਰੀ, ਬਸ ਦੋ ਰਹਿ ਗਏ ਸਿਰਫ। ਆ ਗਈ, ਆ ਗਈ, ਮੁੜ ਗਈ ਭੈਣ ਦੇ ਲਕੜੇ ਦੀ, ਨੇੜੇ ਆ ਕੇ ਮੁੜ ਗਈ ਜਮਾਂ। ਤਿੰਨ ਬਹਿ ਗਏ ਬਾਬਿਓ, ਓ ਬਾਬੜੇ, ਤਿੰਨ ਹੀ ਰਹਿ ਗਏ, ਮੈਂ ਤਿੰਨ ਬਹਿ ਗਏ, ਮੈਂ ਦੋ ਰਹਿ ਗਏ। ਹਾਂ, ਦਰਸ਼ਕਾਂ ਨੂੰ ਦੱਸੀ ਜਾਂਦਾ ਮੈਂ ਤਾਂ, ਇੱਕ ਦੋਨੇ ਕਬੂਤਰੀਆਂ ਰਹਿ ਗਈਆਂ, ਬਾਕੀ ਪੰਜ ਕਬੂਤਰ ਬਹਿ ਚੁੱਕੇ ਨੇ। ਲਓ ਜੀ, ਬਗਲ ਫੁੰਝ ਵਾਲੀ ਕਬੂਤਰੀ ਵੀ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਲਓ ਜੀ, ਐਂ ਜੀ ਕਿਵੇਂ ਕਰੀ ਨਹੀਂ ਐ, ਕੀ ਹੋ ਗਿਆ ਤੈਨੂੰ? ਲੈ, ਜਮਾਂ ਬਹਿੰਦੀ ਬਹਿੰਦੀ ਫੇਰ ਨਿਕਲ ਗਈ, ਜਮਾਂ ਬਹਿੰਦੀ ਬਹਿੰਦੀ ਫੇਰ ਨਿਕਲ ਗਈ। ਭੈਣ ਜਦੋਂ ਕੈਮਰਾ ਵੀ ਨਿਕਲ ਜਾਂਦੀ ਬਾਹਰ ਨੂੰ। ਤੂੰ ਬੋਲ ਮਾਰ ਮਾੜਾ ਜਿਹਾ।
ਇੰਨਾ ਟਾਈਮ ਲੱਗਦਾ ਹੁੰਦਾ?
ਆਹੀ ਕੰਮ ਭਾਲਦੀ ਕੱਲਾ ਵੀ ਮਾੜਾ ਜਿਹਾ ਆਖੇ ਵੀ ਉਸਤਾਦ ਮੇਰਾ ਵੀ ਆ ਜਾ, ਬਹਿ ਜਾ ਕਰਾਂ। ਇੱਕ ਕਬੂਤਰੀ ਰਹੀ ਇਕੱਲੀ, ਆ ਜਾਂਦੀ ਟੂਸੇ ਟੌਰੀ ਵਾਲੀ ਜੀ। ਇਹਨੂੰ ਤਾਂ ਕਰ ਦਈਏ ਅੰਦਰ ਇਹਨਾਂ ਨੂੰ। ਡੱਬਾ ਉਧਰ ਗਿਆ, ਰੱਤਾ ਵਾੜ ਦੇ ਅੰਦਰ ਇਹਨੂੰ। ਚਲੋ, ਜਾਂਦਾ ਜਾਂਦਾ ਅੰਦਰ ਜਾਂਦਾ। ਲਓ ਜੀ, ਵਨ ਪੀਸ ਅੰਦਰ ਗਿਆ ਹੈ। ਦੇਖੀ ਲੈ ਗੁੜਕੀ ਉਧਰ ਵੇਖੀ ਓਏ। ਡੱਬਾ ਦੇਖੀ ਲੈ, ਧੀ ਆ ਵਾਲਾ। ਹੁਣ ਹਵਾ ਉੱਡਣ ਵੇਲੇ ਉੱਡਦਾ ਨਹੀਂ, ਹੁਣ ਹਵਾ ਕਰਦਾ ਉਹਦੇ। ਵੇਖ ਲੈ ਕਿਵੇਂ ਗੁੜਕੀ ਜਾਂਦਾ ਲੈ। ਬੇਸ਼ਰਮ, ਬਾਹਲਾ ਬੇਸ਼ਰਮ ਹੋਇਆ ਪਿਆ ਤਾਂ। ਇਹਨਾਂ ਨੂੰ ਵੀ ਕਰ ਦੋ ਜੀ। ਕੁੱਡੇ, ਕੁੱਡੇ, ਕੁੱਡੇ। ਵੇਹਨੇ ਕਿ ਜਾਂਦੇ ਕਿ ਨਹੀਂ ਜਾਂਦੇ। ਕਰ ਦੇ ਅੰਦਰ ਨੂੰ।
ਕਬੂਤਰੀ ਆਪਣੀ ਕਬੂਤਰੀ। ਲਓ ਜੀ। ਦਾਣੇ ਟਰੇ ਨੂੰ ਵੇਖ ਕੇ ਜਾਣਗੇ ਅੰਦਰ ਨੂੰ। ਉਤਰਦੇ ਮਰਜ਼ੀ ਨਾਲ ਹੀ ਆਪਦੀ ਨਾਲੇ, ਹੌਲੀ ਹੌਲੀ ਜੀ। ਭੁੱਖੇ ਮਰੇ ਬੈਠੇ ਆ ਜੀ। ਉਹ ਕਬੂਤਰੀ ਵੀ ਆ ਕੇ ਬਹਿ ਗਈ ਆਪਣੀ ਟੂਸੇ ਟੌਰੀ ਵਾਲੀ। ਬਸ ਲਾਸਟ ਰਹਿ ਗਈ ਆਪਣੇ ਅੰਦਰ ਹੀ ਕਰਨ ਵਾਲੀ, ਹੈ ਨਾ? ਹੋਰ ਹਜੇ ਕਿੱਥੇ? ਇੱਧਰ ਜਾ ਕੇ ਬਹਿ ਗਈ। ਪਹਿਲਾਂ ਪਹਿਲਾਂ ਇੰਜ ਕਰਦੀ ਐ। ਹੋਰ ਨਹੀਂ। ਅੱਛਾ ਜੀ। ਕਰ ਦੇ। ਉਹੀ ਗੱਲ ਤੇਰੀ ਨਾ, ਪਹਿਲਾਂ ਪਹਿਲਾਂ ਇੰਜ ਕਰਦੀ ਐ ਇਹ। ਅੱਜ ਬਾਕੀ ਗਰਮੀ ਬਹੁਤ ਜ਼ਿਆਦਾ ਗਿਰ, ਬੰਬ ਹੀ ਕੱਢੀ ਨੇ ਤੇਰਾ। ਪੂਰਾ ਸੇਕ ਵੱਜਦਾ ਅੰਦਰ ਖੜ੍ਹੇ ਨਾ, ਫਰਸ਼ ਤਪਦੀ ਹੈਗੀ ਆਹ, ਤੇ ਇੱਥੋਂ ਸੇਕ ਵੱਜਦਾ ਪੂਰਾ ਐ। ਹਾਂ, ਲੈ, ਤੇਰੀ ਗੱਲ ਉਹੀ ਬਣ ਗਈ ਨਾ। ਤਿੰਨ ਚਾਰ ਛਤਰੀਆਂ ਪਹਿਲਾਂ ਬਦਲ ਕੇ ਫੇਰ ਹੀ ਜਾਂਦੀ ਹੈ।
ਆਇਆ, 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 ਆਇਆ।
ਵੱਲਾਹੀ ਚੱਲਣ ਨੂੰ ਆਇਆ ਹੌਲੀ ਹੌਲੀ, ਧੀਰੇ ਧੀਰੇ ਸੇ ਮੇਰੀ ਜ਼ਿੰਦਗੀ ਮੇਂ ਆ ਜਾ। ਚੱਲ ਪੁੱਤ, ਅੰਦਰ ਚੱਲ। ਇਹ ਤਾਂ ਉਹੀ ਕੰਮ ਕਰੀ ਜਾਂਦੀ ਹੈ, ਛਿੱਤਰ ਖਾਣ ਵਾਲੇ।
ਛਿੱਤਰ ਖਾਣ ਵਾਲੇ ਕੰਮ ਕਰੀ ਜਾਂਦੀ ਹੈ।
ਵਾ ਕਰ ਦੇ ਅੰਦਰ। ਆ ਜਾ ਪੁੱਤ। ਗਈ, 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 ਕਿੱਥੇ ਗਈ? ਇਹ ਨਹੀਂ ਜਾਂਦੀ ਵੀ ਓਏ, ਇਹਨੂੰ ਬਾਹਰ ਰੱਖਾਂਗੇ ਹੁਣ। ਇਹ ਉੱਡੀ ਗਈ ਭੈਣ ਲੱਗਣੇ ਦੀ, ਇਹਨੂੰ ਪਤਾ ਲੱਗ ਗਿਆ ਜੀ। ਤੇ ਬਦਾਮ ਬਦੂਮ ਕੱਟ ਕੇ ਕਬੂਤਰਾਂ ਨੂੰ ਮਨਪ੍ਰੀਤ ਨਾਲ ਤੇ ਪਵਾ ਕੇ ਤੇ ਹੁਣ ਚੱਲਦੇ ਆਂ ਗੋਸ਼ੇ ਕੋਲੇ ਆਪਾਂ। ਗੋਸ਼ੇ ਦਾ ਕਬੂਤਰ ਹੁਣ ਗੇੜੇ ਨਾਲ ਵੀ ਕੀ ਟਾਈਮ ਹੋ ਗਿਆ, ਵੀ ਫਿਰਦਾ ਕਿ ਨਹੀਂ ਫਿਰਦਾ, ਤੇ ਚੱਲ ਕੇ ਪੁੱਛਦੇ ਆਂ ਘਲੌਟੇ ਕੋਲ ਵੀ ਕਿਵੇਂ ਕੁਛ ਕਰੂ, ਵੀ 1-2 ਵਜਾਊ ਕਿ ਨਹੀਂ ਵਜਾਉਂਦਾ। ਤੇ ਮੇਰਾ ਟਾਈਮ ਤਾਂ ਹੁਣ ਵੱਜ ਗਿਆ 1, ਤੇ ਚੱਲ ਕੇ ਪੁੱਛਦੇ ਆਂ ਵੀ ਉੱਡਿਆ ਫਿਰਦਾ ਕਿ ਬਹਿ ਗਿਆ ਕਿ ਕੀ ਚੱਕਰ ਆ, ਹਨਾ। ਚਲੋ ਫਿਰ ਚੱਲ ਗਏ। ਗੋਸ਼ੇ ਤਾਂ ਆ ਜਾ। ਲਓ ਜੀ, ਆ ਗਏ ਗੋਸ਼ੇ ਕੋਲੇ। ਤੇ ਇੱਧਰ ਗੋਸ਼ਾ ਸਿੰਘ ਜੀ ਬਾਈ ਬੈਠਾ ਹੈ। ਤੇ ਹੁਣ ਗੇੜੇ ਨਾਲ ਕਬੂਤਰ ਪੁੱਛਦੇ ਆ, ਆਪ ਹੀ ਵੇਖ ਲੈਣਾ ਫਿਰਦਾ ਕਿ ਨਹੀਂ ਫਿਰਦਾ। ਹਾਏ, ਗਰਮੀ ਬੜੀ ਅੱਜ ਤਾਂ, ਬੰਬ ਕੱਢਤੀ, ਮਤਲਬ 34 ਡਿਗਰੀ ਖਣੀ 35 ਡਿਗਰੀ ਇੱਥੇ ਟੈਂਪਰੇਚਰ ਹੈਗਾ ਅੱਜ ਤਾਂ ਨਾ। ਫਿਰਦਾ ਵੀ ਗੇੜੇ ਨਾਲ ਕਬੂਤਰ। ਇੱਕ ਮਿੰਟ।
ਓਏ ਆਹੀ ਹੈ, ਆ ਜਾਂਦਾ ਸਾਰਿਆਂ ਨਾਲੋਂ ਮੂਹਰੇ, ਇੱਧਰਲਾ ਆ ਜਾਂਦਾ ਕੱਲਾ, ਫਿਰਦਾ ਵੀ ਫਿਰਦਾ। ਲਿਆ ਕੁੱਟ ਕੇ ਲਿਆ ਪਾਣੀ, ਪੀ ਲਾਂਗੇ ਮਾੜਾ ਜਿਹਾ। ਲਓ ਗੇੜਾ ਕਬੂਤਰ ਫਿਰਦਾ ਗੋਸ਼ੀ ਸਿੰਘ ਦਾ। ਤੇ ਟਾਈਮ ਹੋ ਗਿਆ 1:15, 1:15 ਦਾ ਟਾਈਮ ਹੋ ਗਿਆ। ਤੇ ਆਪਣੀ ਕਬੂਤਰੀ ਸਾਹਮਣੇ ਉਹ ਵੇਖੋ, ਬਹਿ ਕੇ ਉੱਡ ਗਈ ਜਿਹੜੀ ਆਪਣੀ ਟੂਸੇ ਠੌਰੀ ਵਾਲੀ ਆਹ ਹੁੰਦੀ, ਇਹ ਬਹਿ ਕੇ ਉੱਡ ਗਈ ਭੈਣ ਦੇ ਲਗੜੇ ਦੀ। ਇਹ ਵੀ ਫਿਰਦੀ ਆ ਜੀ। ਚਲੋ ਉਹ ਤਾਂ ਬਹਿ ਹੀ ਜਾਊਗੀ, ਬਹਿ ਤਾਂ ਕੀ ਕਰੀਦਾ। ਇੱਧਰ ਆ ਬਈ ਕਿਵੇਂ ਭਾਈ ਪਠਾਣੀ ਜਿਹੜੇ ਉੱਡ ਉੱਡ ਕੇ ਬੈਠੇ ਆ, ਉਹ ਬੈਠੇ ਆ। ਗੋਸ਼ਾ ਜੀ, ਉੱਡੇ ਫਿਰਦੇ ਆ ਪੱਠੇ ਆਪਣੇ?
ਹਾਂਜੀ, ਹਾਂਜੀ, ਗੇੜੇ ਵਾਲੇ ਦੋ ਫਿਰਦੇ, ਇੱਕ ਸੁੱਕਾ ਫਿਰਦਾ, ਇੱਕ ਗੇੜਿਆਂ ਵਾਲਾ।
ਤੇ ਆਪਣਾ ਜਿਹੜਾ ਗੇੜੇ ਵਾਲਾ ਉਹ ਕਿੰਨੇ ਵਜੇ ਆਇਆ ਸੀ ਤੂੰ?
6:45 ਜੀ।
6:45 ਵਜੇ। ਕਿੰਨਾ ਪਾਣੀ ਦਿੱਤਾ ਜੀ?
40 ਤੋਂ ਉੱਤੇ ਹੀ ਹੈ, 42 ਹੋ ਸਕਦਾ ਘੱਟ।
40-42 ml ਪਾਣੀ ਹੈ ਗੇੜਿਆਂ ਅੰਦਰ। ਤੇ ਤੁਹਾਨੂੰ ਕੀ ਲੱਗ ਰਿਹਾ ਆ ਫਿਰ ਦੋਨੇ?
ਲੱਗ ਕੀ ਰਿਹਾ, ਉਹ ਫਿਰ ਉੱਡੀ ਜਾਂਦੇ, ਬਾਕੀ ਕਾ ਆਪਾਂ
ਚੌਥੇ ਪਤਾ ਲੱਗੂ ਕੀ ਲੱਗ ਰਿਹਾ।
ਹਾਂ ਨਾ, ਕਿੱਧਰ ਗਿਆ ਉਹ? ਹੁਣ ਮੈਂ ਕੈਮਰਾ ਕਿਹੜੇ ਹੁਣ ਭੈਣ ਦੇ ਫੜ ਗਿਆ ਆਪ ਨੂੰ ਵੀ। ਅੱਛਾ, ਚੌਥੇ ਪਤਾ ਲੱਗੂ 28 ਤਰੀਕ ਨੂੰ ਹੈ। ਪਿੰਡ ਲੂਲ ਬਾਈ। ਤੇ ਆਹ ਦੋਨੇ ਬਹਿ ਗਏ ਬਈ?
ਹਾਂ, ਇਹ ਬਹਿ ਗਏ ਜੀ।
ਪਿਓ ਧੀ?
ਹਾਂ, ਇੱਧਰ ਪਿਓ ਆ, ਪਰਲੀ ਧੀ ਹੈ।
ਉਰਲੀ ਧੀ ਹੈਗੀ ਤੇ ਆਹ ਹੈਗਾ ਪਿਓ।
ਸੇਮ ਸੇਮ ਹੀ ਹੈ।
ਸੇਮ ਸੇਮ ਹੈ ਜੀ, ਸੇਮ ਸੇਮ। ਤੇ ਇੱਧਰ ਬਦਾਮ ਕੱਟ ਰਿਹਾ ਚੋਬਰ। ਤੇ ਹੁਣ ਚੱਲਾਂਗੇ ਫਿਰ ਬਾਈ ਤੇ, ਹੁਣ ਕਿਸੇ ਨੂੰ ਹੋਰ ਨਾ ਭਕਾਈ ਮਾਰ ਦੀਂ ਕਿਤੇ।
ਜ਼ਰੂਰ, ਜ਼ਰੂਰ ਜੀ।
ਹਾਂ, ਫਿਰ ਮੈਨੂੰ ਤਾਂ ਆਉਣਾ ਹੀ ਪਊ, ਭਾਵੇਂ ਮਗਰ ਹੋਣਾ ਪੈ ਜੇ।
ਜ਼ਰੂਰ ਜ਼ਰੂਰ, ਨਾਲ ਹੀ ਚੱਲਾਂਗੇ ਜੀ।
ਹਾਂ, ਤੜਕੇ ਕੋਈ ਉਹ ਕੱਲ੍ਹ ਦੇ ਸਿਰ ਨੂੰ ਮੈਂ ਜੇ ਤੈਨੂੰ ਦੱਸਾਂ ਤੱਕ ਹੀ ਘੱਟ ਥੋੜ੍ਹੀ ਜਿਹੀ। ਤੇ ਮੈਨੂੰ ਆਪ ਨੂੰ ਸੈਟਿੰਗ ਕਰਨੀ ਪੈਂਦੀ ਕਬੂਤਰਾਂ ਦੀ। ਹੁਣ ਮੇਰੀ ਜ਼ਿੰਮੇਵਾਰੀ ਦੋ ਪਾਸੇ ਹੈ, ਇੱਧਰ ਹੀ ਵੇਖਣੇ ਪੈਂਦੇ ਮੈਨੂੰ ਤੇ ਉੱਧਰ ਵੀ ਜਾਣਾ ਪੈਂਦਾ ਹੈ।
ਠੀਕ ਹੈ ਜੀ।
ਦੋਨਾਂ ਪਾਸੇ ਨਿਗਾਹ ਮੇਰੀ ਪੂਰੀ ਹੁਣ ਫੁੱਲ। ਤੇ ਚੰਗਾ ਗੋਸ਼ਾ, ਮੈਂ ਜਾਣਾ ਫਿਰ ਘਰੇ, ਚੰਗਾ ਮੈਂ।
ਓਕੇ ਜੀ।
ਹੋਰ ਜੀ, ਤੇ ਹੁਣ ਚੱਲ ਪਏ ਘਰ ਨੂੰ ਆਪਾਂ। ਹੁਣ ਚੱਲ ਕੇ ਨਹਾ ਲਈਏ, ਧੋ ਲਈਏ, 1:30 ਵੱਜ ਚੁੱਕਿਆ, ਠੀਕ ਹੈ। ਤੇ ਆਪਣੇ ਕਬੂਤਰ ਉਧਰ ਬਹਿ ਗਏ, ਤੁਹਾਨੂੰ ਦੱਸ ਦਿੱਤਾ ਬਾਕੀ ਹਨਾ। ਬਦਾਮ ਬਦੂਮ ਸਾਰਿਆਂ ਨੂੰ ਪਾਤੇ ਜੀ, ਤੇ ਕਣਕ ਕੁਣਕ ਦਾ ਬਾਕੀ ਮਨਪ੍ਰੀਤ ਪਾਈ ਜਾਂਦਾ, ਆਪ ਹੀ ਪਾ ਦੂਗਾ, ਪਰ ਅੱਗੇ ਵੀ ਆਪ ਹੀ ਪਾਉਂਦਾ, ਕਿਹੜਾ ਮੈਂ ਪਾਉਣਾ ਹੁੰਦਾ। ਤੇ ਚਲੋ ਚੱਲੀਏ ਘਰੇ, ਨਹਾਈਏ ਧੋਈਏ, 2 ਘੰਟੇ ਰੈਸਟ ਕਰਕੇ ਫੇਰ ਆਵਾਂ ਵਾਪਸ ਇੱਥੇ ਨਾ। ਨਹਾ ਲਏ ਧੋ ਲਏ ਕੇਰਾਂ ਪਏ ਆ ਘਰੇ ਤੇ ਫੇਰ ਚੱਲਦੇ ਆ ਮਨਪ੍ਰੀਤ ਕੋਲੇ। ਤੇ ਹੁਣ ਚਾਹ ਚੂਹ ਪੀ ਕੇ ਹਟੇ ਸੀ। ਤੇ ਚਲੋ ਫਿਰ ਮੈਂ ਦੱਸ ਦਈਏ, ਚੱਲਦੇ ਆ, ਚਾਹ ਪੀ ਕੇ ਹਟੇ ਹੁਣੀ ਹਜੇ। ਤੇ ਚੱਲ ਕੇ ਕਰਦੇ ਆ ਤੁਹਾਡੇ ਨਾਲ ਸ਼ੇਅਰ ਆਪਾਂ। ਲਓ ਜੀ ਬਾਬਿਓ, ਚੱਲ ਪਏ ਆ ਜੀ ਆਪਣੀ ਹਵੇਲੀ ਵੱਲ ਨੂੰ, ਕੂਚ ਕਰਤੀ ਆ। ਤੇ ਕੂਚ ਕਰਕੇ ਵੇਹਨੇ ਆ ਉੱਥੇ ਕੀ ਬਣਦਾ ਜਾ ਕੇ। ਮੇਰੇ ਹਿਸਾਬ ਨਾਲ ਪੈਣੇ ਹੋਊਗਾ। ਸੱਚ ਗੋਸ਼ ਨੂੰ ਚੱਲ ਕੇ ਪੁੱਛਦੇ ਆ ਵੀ ਕੀ ਬਣਿਆ ਅੱਜ ਨਾ, ਕਿੰਨੇ ਵਜੇ ਬਹਾਇਆ, ਕੀ ਹਿਸਾਬ ਕਿਤਾਬ ਆ ਨਾ। ਤੇ ਚਲੋ, ਤੇ ਚੋਬਰ ਵੀ ਆ ਚੁੱਕਿਆ ਤੇ ਮੈਂ ਵੀ ਆ ਚੁੱਕਿਆ ਜੀ। ਤੇ ਹੁਣ ਕਹਿੰਦਾ ਛਤਰੀ ਲਾਉਣ ਦੀ ਵੀਡੀਓ ਬਣਾਉਣੀ ਕਹਿੰਦਾ ਆਪਾਂ। ਤੇ ਬਾਈ ਤੂੰ ਹੀ ਕਹਿਣਾ, ਹੋਰ ਮੈਂ ਕਹਿਣਾ, ਲੈ ਛਤਰੀਆਂ ਲਾ ਦੇ ਬਾਈ, ਸਾਰੀਆਂ ਛਤਰੀਆਂ ਲਾ ਦੇ ਇੱਥੇ।
ਛਤਰੀਆਂ?
ਹਾਂ।
ਮੱਛਰ ਬਾਹਲਾ ਹੋ ਰਿਹਾ।
ਕਬੂਤਰ ਕੋ ਤਾਂ ਸਾਰੇ ਆਪ ਖੁਦ ਭਾਗ ਗਏ ਨਾ ਫਿਰ ਸਾਰੇ ਵੱਢ ਲੁੱਟ।
ਮੈਂ ਭਾਗ ਗਿਆ। ਕੜੱਚ ਕੜੱਚ ਡਿੱਗ ਪੈਂਦਾ ਏ 12 ਵਜੇ ਨੂੰ।
ਤੈਨੂੰ ਵੇਖ ਕੇ।
ਉਹ ਪਰ ਮੇਰਾ ਮੂੰਹ ਬਾਹਲਾ ਕਰਦੇ ਨਾ, ਵੇਖ ਲੈ ਮੇਰਾ ਉਹ ਆ ਗਿਆ, ਸਾਡਾ ਉਸਤਾਦ ਆ ਗਿਆ। ਉਹਨੂੰ ਮੈਂ ਸੀ ਵੀ ਮੈਂ ਬਹਿ ਜਾ।
ਉਹਨੂੰ ਪਾਪਾ ਆ ਗਿਆ।
ਹਾਂ, ਪਾਪਾ ਆ ਗਿਆ। ਕਿਹੜੇ ਪਾਪਾ ਆ ਗਿਆ ਸਾਡਾ?
ਪਾਪਾ ਲੜੂਆ, ਚਲੋ ਘਰੇ ਚਲੋ, ਪਾਪਾ ਆ ਗਿਆ।
ਪਾਪਾ।
ਪਾਪਾ ਲੜੂਆ ਏ।
ਆ ਚੱਲੀਏ।
ਟਾਈਮ ਨਾਲ ਬਹਿ।
ਆ ਚੱਲੀਏ, ਭੱਜੇ ਦਵਾ ਦਵਾ। ਬਾ ਬੈਨੇ ਬਾਹਰ ਜੀ ਫਰੈਂਡ, ਤੇ ਅਸੀਂ ਚੱਲ ਪਏ ਆ ਜੀ ਤੇ ਖੇਤ। ਤੇ ਹੋਰ ਚੋਬਰਾ ਠੀਕ ਠਾਕ ਆ, ਜਵਾਕ ਜੱਲੇ ਤੇਰੇ? ਵਧੀਆ। ਚਲੋ ਜੀ, ਖੇਤ ਚੱਲਦੇ ਆ ਤੇ ਗੇੜਾ ਸ਼ੇੜਾ ਮਾਰ ਕੇ ਆਉਂਦੇ ਨਾ, ਫੇਰ ਵੇਹਣਾ ਕੀ ਬਣਦਾ ਹੈ। ਕਿ ਮੈਂ ਤੇ ਚੋਬਰ ਆ ਚੁੱਕੇ ਹਾਂ ਖੇਤ, ਤੇ ਖੇਤ ਦਾ ਵਿਊ ਵੇਖੋ, ਬਹੁਤ ਹੀ ਅੱਛਾ ਆ ਰਹਾ ਹੈ। ਤੇ ਡਿੱਗੂ ਸਾਡਾ ਬੰਦਾ, ਮਰੂ ਡਿੱਗ ਕੇ। ਕਣਕਾਂ ਕੁਣਕਾਂ ਲਗਭਗ ਪੱਕਣ ਦੀਆਂ ਤਿਆਰੀਆਂ ਹੋਈਆਂ ਪਈਆਂ, ਵੇਖੋ ਪੂਰੀਆਂ ਬਣੀ ਪਈ ਨਾ ਗੱਲ ਕਣਕਾਂ ਦੀ, ਹਾਂ ਚੋਬਰਾ? ਤੇ ਮੈਨੂੰ ਚੋਬਰ ਆਪਦੀ ਵੀਡੀਓ ਦਿਖਾਈ ਜਾਂਦਾ ਲੜਾਈ ਵਾਲੀ। ਇਹ ਬੰਦਾ ਨਾ ਗੈਂਗਸਟਰ ਆ ਸਾਡਾ। ਜੇ ਕਿਸੇ ਨੇ ਬਈ ਬੰਦਾ ਬੁੰਦਾ ਕਟਾਉਣਾ ਹੋਵੇ ਤੇ ਸਾਡੇ ਨਵੀਂ ਮਾਨ ਵਾਲੇ ਨੂੰ ਸੰਪਰਕ ਕਰੋ ਤੇ ਤੁਹਾਨੂੰ ਇਹਦਾ ਨੰਬਰ ਲਾ ਦਾਂਗੇ, ਠੀਕ ਹੈ? ਆਹ ਵੇਖੋ ਲੜਾਈ ਵਾਲੀ ਵੀਡੀਓ ਦਿਖਾਊਗਾ ਹੁਣ ਇਹ। ਗੈਂਗਸਟਰ ਬੰਦੇ ਆ ਭਰਾਵਾ, ਕਦੋਂ ਮਰਜ਼ੀ ਕੁੱਟ ਸਕਦੇ ਆ।
ਬੰਦ ਕਰ ਦੇ ਯਾਰ।
ਚੱਲ ਚੰਗਾ ਬਾਈ। ਲਓ ਜੀ, ਤੇ ਹੁਣ ਗੋਸ਼ੇ ਨੂੰ ਫੋਨ ਲਾ ਕੇ ਪੁੱਛਦੇ ਹਾਂ, ਜੇ ਗੋਸ਼ੇ ਨੇ ਫੋਨ ਚੱਕ ਲਿਆ ਤਾਂ ਠੀਕ ਹੈ, ਵੀ ਆਪਣਾ ਗੇੜਿਆਂ ਵਾਲਾ ਕਬੂਤਰ ਕਿੰਨੇ ਵਜੇ ਬੈਠਾ ਹੈ ਤੇ ਕੀ ਹਿਸਾਬ ਕਿਤਾਬ ਹੈ। ਇੱਧਰ ਚੋਬਰ ਮੂਹਰੇ ਬੈਠਾ ਦੰਦ ਕੱਢੀ ਜਾਂਦਾ ਭੈਣ ਦੀ ਤੂੰ ਵੀ। ਆ ਕਰੀ ਨਾ ਫੋਨ ਲਾ ਕੇ ਗੋਸ਼ੇ ਨੂੰ ਫੋਨ ਲਾਈਂ।
ਲਾਉਣਾ, ਖੜ ਓ ਯਾਰ, ਹਟ ਤਾਂ ਜਾ।
ਮੈਨੂੰ ਵਿੱਚ ਹੀ ਲਾ ਦੇ ਫੋਨ ਤੂੰ।
ਉਹ ਖੜ ਜਾ ਇੱਕ ਮਿੰਟ।
ਚਲੋ ਇੱਕ ਮਿੰਟ।
ਇੱਧਰ ਨਾ ਕਰੀਂ।
ਮੁੰਡਾ ਕਹਿੰਦਾ ਵੀ ਇੱਕ ਮਿੰਟ ਕਹਿੰਦਾ ਰੁਕ ਜਾਓ ਕਹਿੰਦਾ।
ਇੱਧਰ ਨਾ ਕਰੀਂ।
ਨਹੀਂ ਕਰਦਾ ਯਾਰ, ਐਂ ਕੋਈ ਪਹਿਲਾਂ ਹੀ ਦੱਸੀ ਨਾ। ਲਓ ਜੀ, ਗੋਸ਼ੇ ਨੂੰ ਫੋਨ ਲਾ ਰਹੇ ਆ। ਨੰਬਰ ਦਿਖਾਉਣਾ ਆਪਾਂ। ਗੋਸ਼ੇ ਲੈ ਲੈਣੇ ਲੋਕ।
ਕੋਈ ਨਹੀਂ ਹੁੰਦਾ ਓਏ, ਆਪੇ ਠਟਕੀ ਜਾਣੀ ਭੈਣ ਚੋਦ।
ਗੋਸ਼ੇ ਨੂੰ ਫੋਨ ਲਾ ਕੇ ਪੁੱਛਦੇ ਆ, ਜੇ ਚੱਕੂਗਾ ਤਾਂ ਫੋਨ, ਤੇ ਨਹੀਂ ਫਿਰ ਜੇ ਫੋਨ ਚੱਕ ਲਿਆ ਠੀਕ ਆ, ਦੱਸ ਦਿਆਂਗੇ, ਤੇ ਨਹੀਂ ਫਿਰ ਉਹਨੂੰ, ਜੇ ਉਹਨੂੰ ਨਹੀਂ ਬਾਅਦ ਚ ਫੋਨ ਲਾ ਕੇ ਬਾਅਦ ਚ ਪੁੱਛ ਲਾਂਗੇ।
ਖੁੱਡੇ ਕੱਢ ਕੇ ਉੱਲਾ ਮਾਰ।
ਉਹਨੂੰ ਦੱਸ ਦਿਆਂਗੇ।
ਉੱਲਾ ਮਾਰਨਾ ਖੁੱਡੇ।
ਪਰ ਚੱਕਣਾ ਨਹੀਂ ਫੋਨ, ਮੈਨੂੰ ਪਤਾ ਇਹਦਾ ਗੱਪੀ ਦਾ। ਨਹੀਂ ਚੱਕਦਾ ਫੋਨ ਬਾਬਿਓ। ਤੇ ਹੁਣ ਘਰੇ ਚੱਲ ਗਿਆ ਉਹ ਮੁੰਡਾ?
ਘਰੇ ਚੱਲਦੇ ਆ ਉਹ।
ਤੇ ਚੱਲ ਚੱਲੀਏ। ਤੇ ਹੁਣ ਮੈਂ ਚੋਬਰ ਚੱਲਦੇ ਆਂ ਘਰ ਕੋ। ਏ ਚੋਬਰਾ ਜਾ ਓਏ, ਤੂੰ ਕੀ ਕਰੇਂਗਾ ਭਾਊ, ਤੇ ਤੂੰ ਗੇਟ ਹੀ ਨਹੀਂ ਅੜਦਾ। ਇਹ ਮਰੇਗਾ ਤੂੰ। ਚਲੋ ਚੱਲਦੇ ਆਂ ਘਰ ਕੋ। ਤੇ ਲੇਟ ਹੋ ਜਾਵਾ, 8 ਵੱਜ ਗਏ ਨਾ ਚੋਬਰਾ। 8 ਵੱਜ ਗਏ, ਅੱਗੇ 7:30 ਅਸੀਂ ਜਾ ਵੜਦੇ ਹੁੰਦੇ ਆ। ਤੇ ਘਰ ਦੇ ਵੀ ਆਖਣਾ ਬੜਾ ਮੁੱਦਾ ਜ਼ਿਆਦਾ ਭੱਗ ਗਿਆ ਸਾਡਾ। ਤੇ ਕੰਮ ਨੇੜੇ ਮਾਰਿਆ, ਮਾਰਿਆ ਕਿ ਨਹੀਂ ਮਾਰਿਆ? ਮੰਨਦਾ ਨਹੀਂ ਮੁੰਡੇ ਨੂੰ।
ਲੀਲੇ ਦਾ ਮੁੰਡਾ ਲੀਲਾ ਹੀ ਆ।
ਹਾਂ, ਐਂ ਕਰੀਦਾ ਫਿਰ ਕੰਮ, ਸਾਡੇ ਕੰਮ ਹੀ ਕੱਢੇ ਆ। ਸਾਡੇ ਮਗਰ ਲਿਓ ਆ ਗਿਆ, ਆ ਫਿਰਦਾ। ਠੀਕ ਆ, ਉਹ ਜਾਂਦਾ ਮੂਹਰੇ। ਇਹ ਪਤਾ ਨਹੀਂ ਲੱਗਿਆ ਆਪਣੇ ਕਿੱਥੋਂ ਬਾਹਰ ਆ ਗਿਆ, ਨਿਕਲ ਆਇਆ ਨਹੀਂ ਇਹ। ਪਹਿਲਾਂ ਹੀ ਬਾਹਰ ਫਿਰਦਾ ਸੀ ਇਹ।
ਪਹਿਲਾਂ ਹੀ ਬਾਹਰ ਫਿਰਦਾ ਸੀ।
ਲਿਓ ਪਹਿਲਾਂ ਹੀ ਬਾਹਰ ਫਿਰਦਾ ਸੀ।
ਗੇਟ ਖੋਲ੍ਹ ਕੇ ਅੰਦਰ ਵਾੜ ਯਾਰ।
ਇਹਨੂੰ ਅੰਦਰ ਵਾੜ ਕੇ ਫਿਰ ਚੱਲਦੇ ਆ ਘਰੇ। ਕੀ ਕਰਦਾ ਤੂੰ ਓਏ? ਐ ਮਾਈ ਕੰਮ ਲਿਆ।